ਸਰਪੰਚ ਬਣਾ, ਸਾਰੇ ਖੁਸ਼ ਆ ਬਈ, ਤਾੜੀ ਮਾਰ ਕੇ ਦਿਖਾਓ। ਤੇ ਸਾਡੇ ਪਿੰਡ ਆ, ਦੋਨਾਂ ਪਿੰਡਾਂ ਦੇ ਵਿੱਚ ਕੋਈ ਜ਼ਿਆਦਾ ਡਿਫਰੈਂਸ ਨਹੀਂ ਹੈਗਾ, ਨਾਲ ਨਾਲ ਪਿੰਡ ਆ। ਤੇ ਜੇ ਤੁਸੀਂ ਭਿੰਡਰ ਕਲਾਂ ਦੇ ਵਿੱਚ ਖੜੇ ਆ ਤੇ ਕੋਈ ਜੱਜ ਨਹੀਂ ਕਰ ਸਕਦਾ ਵੀ ਤੁਸੀਂ ਭਿੰਡਰ ਕਲਾਂ ਦੇ ਵਿੱਚ ਖੜੇ ਆ ਜਾਂ ਖੁਰਦ ਦੇ ਵਿੱਚ ਖੜੇ ਆ। ਸਰਪੰਚ ਸਾਹਿਬ ਜੀ, ਇੱਕ ਵਾਰੀ ਜ਼ਰੂਰ ਧੰਨਵਾਦ ਕਰੋ ਸਾਰੇ।
ਸਾਡੇ ਪਿੰਡ ਦਾ ਦੋਨਾਂ ਨਗਰਾਂ ਦਾ ਧੰਨਵਾਦ ਕਰਦਾ, ਕਿਉਂਕਿ ਕਿਰਪਾ ਭਿੰਡਰ ਕਲਾਂ ਤੇ ਪਹਿਲਾਂ ਹੋ ਗਈ, ਸਾਡੇ ਤੇ ਬਾਅਦ 'ਚ। ਇਹ ਕਿਰਪਾ ਦੋਨਾਂ ਨਗਰਾਂ ਤੇ ਹੀ ਹੋਣੀ ਸੀ। ਗੁਰੂ ਮਹਾਰਾਜ ਦੀ ਕਿਰਪਾ ਇੱਕ ਨਗਰ ਤੇ ਨਹੀਂ ਕਿ ਨਗਰ ਇਕੱਠਾ। ਇਹਨਾਂ ਨੇ ਪਹਿਲ ਕੀਤੀ ਹੈ, ਬਹੁਤ ਵਧੀਆ ਕਦਮ ਕੀਤਾ। ਅਸੀਂ ਇਹਨਾਂ ਨੂੰ ਵੇਖ ਕੇ ਅਸੀਂ ਵੀ ਸੋਚਿਆ ਕਿ ਸਾਡੇ ਪਿੰਡ 'ਚ ਵੀ ਕੋਈ ਈਰਖਾ ਭੇਦਭਾਵ ਖਤਮ ਹੋਵੇ ਤੇ ਪਿੰਡ ਦਾ ਵਿਕਾਸ ਹੋਵੇ। ਇਸੇ ਕਰਕੇ ਅਸੀਂ ਇਹ ਸਰਬਸੰਮਤੀ ਕੀਤੀ ਹੈ। ਸਾਰਾ ਨਗਰ ਨੇ ਸਾਨੂੰ ਸਹਿਯੋਗ ਦਿੱਤਾ। ਨਗਰ ਦੇ ਮੂਹਰੇ ਕੋਈ ਚੀਜ਼ ਵੱਡੀ ਨਹੀਂ। ਨਗਰ ਦੇ ਨਾਲ ਜੋ ਵੀ ਸਾਡੇ ਮੈਂਬਰ, ਸਾਬਕਾ ਮੈਂਬਰ ਸੀ ਜਾਂ ਜਿਹੜੇ ਸਾਡੇ ਖੜੇ ਸੀ, ਉਹਨਾਂ ਨੇ ਕਾਗਜ਼ ਵਾਪਸ ਲਏ, ਉਹਨਾਂ ਦਾ ਬਹੁਤ ਧੰਨਵਾਦ ਹੈ। ਤੇ ਮੈਂ ਸਾਰੀ ਪੰਚਾਇਤ ਨੂੰ ਨਵੀਂ ਨੂੰ ਧੰਨਵਾਦ ਕਰਦਾ, ਨਾਲ ਬਹੁਤ ਬਹੁਤ ਵਧਾਈ ਦਿੰਦਾ। ਤੇ ਇਹਨਾਂ ਨੂੰ ਇਹੀ ਅਪੀਲ ਕਰਦਾ ਵੀ ਤੁਸੀਂ ਜਿਹੜੇ ਤੁਹਾਡੇ ਤੇ ਸਰਬਸੰਮਤੀ ਹੋਈ ਹੈ, ਤੁਸੀਂ ਵੀ ਸਰਬਸੰਮਤੀ ਦੇ ਨਾਲ ਹੀ ਪਿੰਡ ਦੇ ਵਿਕਾਸ ਕਰਨੇ ਆ, ਕਿਸੇ ਨਾਲ ਇਹ ਭੇਦਭਾਵ ਨਹੀਂ ਕਰਨਾ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਤੇ ਇਹਨਾਂ ਦੀ ਪੰਚਾਇਤ ਦਾ ਧੰਨਵਾਦ ਕਰਦਾ।
ਬਈ ਸਾਰੇ ਜਣੇ ਖੁਸ਼ ਆ ਜੀ?
ਹਾਂਜੀ, ਹਾਂਜੀ। ਖੁਸ਼ ਆ, ਖੁਸ਼ ਆ ਜੀ, ਫੁੱਲ।